ਬਾਰੇ ਕੁਝ ਤੁਹਾਨੂੰ ਦੱਸਣ ਦੀ ਅਸੀਂ ਕੋਸ਼ਿਸ਼ ਕਰਾਂਗੇ ਕਿ ਕੱਲ੍ਹ ਇੱਥੇ ਦੇ ਕੇ ਕੀ ਵਰਤਾਵਾ ਹੋਇਆ ਸੀ, ਉਹਦੇ ਬਾਰੇ ਜਾਣਕਾਰੀ ਦੇਣ ਦੀ ਕੋਸ਼ਿਸ਼ ਕਰਦੇ ਹਾਂ ਕਿ ਇਹ ਖਨੌਰੀ ਬਾਰਡਰ ਹੈ। ਖਨੌਰੀ ਬਾਰਡਰ ਦੇ ਉੱਪਰ ਜਿਸ ਟਾਈਮ ਹਰਿਆਣਾ ਪੁਲਿਸ ਦੀ ਔਰ ਕਿਸਾਨਾਂ ਦੇ ਆਪਸ 'ਚ ਇੱਧਰ ਉੱਧਰ ਕੁਛ ਝੜਪਾਂ ਹੋਈਆਂ, ਉਸ ਦੇ ਵਿੱਚ ਹੀ ਜਿਹੜਾ ਕੱਲ੍ਹ ਇੱਕ ਬਠਿੰਡੇ ਦਾ ਨੌਜਵਾਨ ਸੀ ਸ਼ੁਭਕਰਨ, ਉਹ ਇਸੇ ਹੀ ਜਗ੍ਹਾ 'ਤੇ ਖੜ੍ਹਿਆ ਜਿੱਥੇ ਕਿ ਅਸੀਂ ਤੁਹਾਨੂੰ ਹੁਣ ਦੱਸਣ ਦੀ ਕੋਸ਼ਿਸ਼ ਕਰਦੇ ਹਾਂ ਕਿ ਇੱਥੇ ਉਹ ਨੌਜਵਾਨ ਦੂਜੀ ਜਨ ਪਬਲਿਕ ਦੇ ਵਿੱਚ ਖੜ੍ਹਿਆ ਹੋਇਆ ਸੀ ਕਿ ਹਰਿਆਣੇ ਦੀ ਤਰਫ ਤੋਂ ਜਦੋਂ ਉਹਦੇ ਗੋਲੀ ਲੱਗੀ ਹੈ ਤਾਂ ਉਹਦੇ ਸਿਰ ਦੇ ਆਰ ਪਾਰ ਗਈ ਹੈ। ਇਹ ਇਹ ਉਹ ਜਗ੍ਹਾ ਹੈਗੀ ਬਾਰਡਰ ਦੀ ਜਿੱਥੇ ਕਿ ਉਹ ਉਸ ਨੂੰ ਗੋਲੀ ਲੱਗੀ ਹੈ। ਇਹ ਇਸੇ ਹੀ ਜਗ੍ਹਾ 'ਤੇ ਉਹ ਖੜ੍ਹਿਆ ਹੋਇਆ ਸੀ ਜਿੱਥੇ ਉਹਦੇ ਸਿਰ ਦੇ ਵਿੱਚ ਗੋਲੀ ਲੱਗਣ ਦੇ ਨਾਲ ਤੁਰੰਤ ਉਹਦੇ ਮੌਕੇ 'ਤੇ ਹੀ ਮੌਤ ਹੋ ਗਈ ਸੀ। ਇਹ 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 ਉਹ ਹਾਲਾਤ ਨੇ ਇੱਥੋਂ ਦੇ ਜਿਹੜੇ ਅਸੀਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਕਿ ਇਹ ਇਹ ਖਨੌਰੀ ਬਾਰਡਰ ਹੈ, ਜੋ ਦਾਤਾ ਸਿੰਘ ਵਾਲਾ ਅਤੇ ਖਨੌਰੀ ਬਾਰਡਰ ਹੈ, ਉਹਦੇ ਕੋਲ ਜਿਹੜਾ ਕੱਲ੍ਹ ਇੱਥੇ ਨੁਕਸਾਨ ਹੋਇਆ ਉਹ ਅਸੀਂ ਦਿਖਾਉਣ ਦੀ ਤੁਹਾਨੂੰ ਕੋਸ਼ਿਸ਼ ਕਰਾਂਗੇ ਕਿ ਇੱਥੇ ਜੋ ਕੁਛ ਹਾਲਾਤ ਕੱਲ੍ਹ ਹੋਏ ਸਨ ਕਿ ਕਿਵੇਂ ਉਹਨਾਂ ਨੇ ਆ ਕੇ ਇੱਥੇ ਨੁਕਸਾਨ ਕੀਤਾ ਹੈਗਾ। ਇਹ ਪੰਜਾਬ ਦੀ ਹੱਦ 'ਤੇ ਆ ਕੇ ਹਰਿਆਣਾ ਪੁਲਿਸ ਔਰ ਉਹਦੇ ਕੁਛ ਹੋਰ ਸ਼ਰਾਰਤੀ ਤੰਤਰ ਇਸ ਤਰ੍ਹਾਂ ਦੇ ਸੀ ਉਹਨਾਂ ਦੇ ਨਾਲ, ਔਰ ਇਹਨਾਂ ਨੇ ਆ ਕੇ ਪੰਜਾਬ ਦੀ ਹੱਦ 'ਚ ਆ ਕੇ ਨੁਕਸਾਨ ਕੀਤਾ। ਉਹ ਅਸੀਂ ਦਿਖਾਉਣ ਦੀ ਤੁਹਾਨੂੰ ਕੋਸ਼ਿਸ਼ ਕਰ ਰਹੇ ਹਾਂ ਕਿ ਇੱਥੋਂ ਦੇ ਜਿਹੜੇ ਹਾਲਾਤ ਨੇ ਉਹ ਤੁਸੀਂ ਦੇਖ ਸਕਦੇ ਹੋ। ਥੋੜ੍ਹਾ
ਵਿੱਚ ਵਿੱਚ ਆਰਮੀ ਤੇ ਵਿੱਚ ਆਰ ਐਸ ਐਸ ਦੇ ਬੰਦਿਆਂ ਨੇ ਟਰੈਕਟਰ ਦੀ ਭੰਨਾ ਤੋੜੀ ਕਰਕੇ ਵਿੱਚ ਸੌ ਸੌ ਲੀਟਰ ਡੀਜ਼ਲ ਪਿਆ ਪਿਆ ਲੀਟਰ ਡੀਜ਼ਲ ਸੀ, ਉਹ ਕੈਨਾਂ ਲੈ ਗਏ ਚੱਕ ਕੇ ਤੇ ਟਰੈਕਟਰਾਂ ਦਾ ਨੁਕਸਾਨ ਬਹੁਤ ਜ਼ਿਆਦਾ ਕਰ ਗਏ।
ਹੂੰ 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 ਹੂੰ
ਟਾਇਰ ਸਾਰੇ ਟਰੈਕਟਰਾਂ ਦੇ ਪਾੜ ਗਏ, ਫਾਇਰ ਮਾਰੇ ਆ, ਟੂਟੀਆਂ ਪੱਟੀਆਂ, ਵਿੱਚ ਹੋਰ ਵੀ ਸਮਾਨ ਸੀ ਸਾਡਾ ਸਿਆਇਆ ਨਹੀਂ, ਕੀਮਤੀ ਸਮਾਨ ਵੀ ਨਹੀਂ ਵਿੱਚੋਂ ਸਿਆਇਆ ਟਰੈਕਟਰਾਂ ਦੇ।
ਹੂੰ ਹੂੰ ਨਹੀਂ, ਇਹ ਆਏ ਕਿਵੇਂ ਨੇ, ਕੋਈ ਇਹਦੇ ਬਾਰੇ ਮਾੜਾ ਜਿਹਾ ਦੱਸੋਗੇ? ਮਤਲਬ ਜਦੋਂ ਇੰਨੀ ਜਨਤਾ ਇੱਥੇ ਤਾਂ ਤੁਹਾਡੇ ਵਿੱਚ ਉਹ ਕਿਸ ਤਰ੍ਹਾਂ ਘੁਸ ਗਏ ਮਤਲਬ?
ਆ ਬਾਈ ਜੀ ਮੂਹਰੋਂ ਗੋਲਾਬਾਰੀ ਕਰਨ ਲੱਗ ਗਏ, ਗੋਲੀਆਂ ਚਲਾਉਣ ਲੱਗ ਗਏ, ਲੋਕ ਪਿੱਛੇ ਹੁੰਦੇ ਗਏ, ਅੱਗੇ ਵੱਧਦੇ ਆਏ।
ਹੂੰ ਹੂੰ
ਆ ਕੇ ਇਹਨਾਂ ਨੇ ਲੋਕਾਂ ਨੂੰ ਪਿੱਛੇ ਕਰਦੇ ਗਏ। ਇਹਨਾਂ ਦੇ ਨਾਲ ਹੋ ਕਿਹੜੇ ਆਰ ਐਸ ਐਸ ਦੇ ਬੰਦੇ ਸੀ ਉਹ ਪਿੱਛੇ ਸੀ ਤੇ ਫੌਜ ਮਿਲਟਰੀ ਮੂਹਰੇ ਸੀ। ਆ ਪਿੱਛੇ ਕਰਦੇ ਤੇ ਆਰ ਐਸ ਐਸ ਦੇ ਬੰਦੇ ਇਹਨਾਂ ਦੇ ਪਿੱਛੇ ਸੀ। ਜਦੋਂ ਜਨਤਾ ਪਿੱਛੇ ਹੋ ਗਈ, ਆ ਟਰੈਕਟਰਾਂ ਦੇ ਵਿੱਚ ਵੜ ਕੇ ਭੰਨਾ ਤੋੜੀ ਕਰਨ ਲੱਗ ਗਏ ਤੇ ਕੀਮਤੀ ਸਮਾਨ ਚੱਕ ਕੇ ਲੈ ਗਏ।
ਉਸਨੇ ਤੋੜ ਤੋੜ ਕੇ ਆਹ ਦੇਖੋ ਇੱਥੋਂ ਜਿਹੜੇ ਹਾਲਾਤ ਨੇ, ਇੰਨੀ ਮਾੜੀ ਹਰਕਤ ਕੀਤੀ ਹੈ।
ਐਡੀ ਗੰਦੀ ਸਿਆਸਤ ਕੀਤੀ।
ਇਹਨਾਂ ਦੇ ਉੱਪਰ ਕੁਛ ਤੇਜ਼ ਹਥਿਆਰ ਦੇ ਨਾਲ ਇਹਨਾਂ ਨੇ ਕੱਟਿਆ ਗਿਆ ਹੈਗਾ।
ਰੈਡੀਏਟਰ ਦਾ ਹੌਸ ਪੈਪ ਵੱਢਿਆ ਹੋਇਆ ਬਾਈ।
ਹੂੰ
ਇਹ ਸਾ ਮਿਥਿਆ ਹੋਇਆ ਸੀਗਾ ਬਾਈ, ਸੋਚ ਕੇ ਆਏ ਸੀਗੇ ਉਹ, ਐਡਾ ਨਹੀਂ ਕੋਈ ਗੱਲ ਹੈਗਾ ਵੀ ਕੋਈ ਮਾੜਾ ਮੋਟਾ ਨਹੀਂ ਸੀਗਾ ਇਹ।
ਹੂੰ
ਉਹਨਾਂ ਨੇ ਸੋਚ ਕੇ ਆਏ ਸੀਗੇ ਵੀ ਇੰਨਾ ਨੁਕਸਾਨ ਕਰਨਾ ਗਾ, ਜਾਂ ਤਾਂ ਅੱਗ ਲਾਉਣ ਦਾ ਪਲਾਨ ਸੀ ਉਹਨਾਂ ਦਾ।
ਹੂੰ ਹੂੰ ਹੂੰ
ਹਰੇਕ ਟਰੈਕਟਰ ਦੀ ਡੀਜ਼ਲ ਵਾਲੀ ਪੈਪ ਵੱਢੀ ਹੋਈ ਹੈ, ਇੱਥੇ ਡੀਜ਼ਲ ਹੀ ਡੀਜ਼ਲ ਸੀਗਾ।
ਹੂੰ ਹੂੰ ਹੂੰ
ਬਾਅਦ 'ਚ ਮੁੰਡਿਆਂ ਨੇ ਇੱਥੇ ਮਿੱਟੀ ਮੁੱਟੀ ਪਾਈ ਆ, ਨਹੀਂ ਤਾਂ ਇੱਥੇ ਅੱਗ ਲੱਗ ਸਕਦੀ ਸੀ, ਟਰਾਲੀਆਂ ਦੇ ਸਿਲੰਡਰ ਵਗੈਰਾ ਸੀਗਾ।
ਹੂੰ ਹੂੰ
ਬਹੁਤ ਖਤਰਨਾਕ ਤਰੀਕੇ ਨਾਲ ਇਹ ਕੀਤਾ ਹੋਇਆ ਸੀਗਾ ਯਾਰ।
ਹੂੰ ਹੂੰ
ਇਹਦੇ ਪੰਪ ਪੈਪ ਪੂਪ ਸਾਰੇ ਤੋੜ ਤੇ ਜੀ, ਆ ਬੈਟਰੀਆਂ ਲੈ ਗਏ ਕੱਢ ਕੇ ਜੀ,
ਆਹ ਪੰਪ ਦੀਆਂ ਤਾਰਾਂ ਪੱਟ ਗਏ ਸਾਰੇ ਦੇ।
ਅੱਛਾ ਜੀ।
ਹੋਰ ਆ ਟਾਇਰ ਪਾੜ ਤੇ ਬਹੁਤ ਨੁਕਸਾਨ ਕਰਿਆ ਜੀ
ਹੂੰ ਹੂੰ
ਨਵੇਂ ਟਰੈਕਟਰ ਨੇ ਤੇਲ ਦੇ ਵਿੱਚ ਨਮਕ ਪਾ ਗਏ ਨੇ ਸਾਰੇ 'ਚ।
ਅੱਛਾ।
ਇਹਨਾਂ ਨੇ। ਤੇ ਉਹ ਜਿਹੜੇ ਮਤਲਬ ਸਾਡੇ ਸੇਵਾ ਕਰਨ ਆਏ ਸਨ ਮੈਡੀਕਲ ਵਾਲੇ, ਉਹਨਾਂ ਦੀਆਂ ਵੀ ਗੱਡੀਆਂ ਤੋੜਤੀਆਂ ਜੀ।
ਹੂੰ ਹੂੰ
ਬਾਕੀ ਬੰਬ ਬਹੁਤ ਮਾਰੇ ਨੇ, ਸੱਟਾਂ ਬਹੁਤ ਵੱਜੀਆਂ ਨੇ। ਇੱਕ ਮੁੰਡਾ ਤੇ ਵਿਚਾਰਾ ਸ਼ਹੀਦ ਹੋ ਗਿਆ ਇੱਥੇ ਹੀ।
ਮਰ ਗਿਆ ਜੀ।
ਹੂੰ ਹੂੰ
ਬਾਕੀ ਸੱਟਾਂ ਬਹੁਤ ਨੇ, ਕੋਈ ਪਟਿਆਲੇ ਵੀ, ਕੋਈ ਕਿਤੇ ਦਾਖਲ ਕਰਾ ਰੱਖਿਆ ਜੀ। ਬਹੁਤ।
ਤੀਪੁਰ ਬਣਾ ਖੜੇ ਦੀ ਇਹਨਾਂ ਨੇ ਇੱਧਰ ਸਾਡੇ ਕਈ ਅਥਰੂ ਗੈਸ ਛੱਡੀ, ਪਹਿਲਾਂ ਗੋਲਾ ਬੰਬ ਸੁੱਟਿਆ, ਫਿਰ ਇੱਕ ਉੱਧਰ ਮੁੰਡਾ ਖੜਿਆ ਤੇ ਉਹਦੇ ਮਾਰੀ ਇਹਨਾਂ ਨੇ ਗੋਲੀ ਉਰੋਂ ਦੀ, ਉਰੇ ਨਿਕਲ ਗਈ ਗੋਲੀ ਉਹ ਮੁੰਡੇ ਦੇ, ਉਹ ਮੁੰਡਾ ਸ਼ਹੀਦ ਹੋ ਗਿਆ।
ਹੂੰ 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 ਹੂੰ
ਉਹਦੀਆਂ ਤਿੰਨ ਭੈਣਾਂ ਨੇ।
ਹੂੰ ਹੂੰ
ਉਦੋਂ ਇੱਧਰ ਆ ਕੇ ਸਿੱਧਾ ਜਿਹੜੇ ਕਿਸਾਨ ਟਰਾਲੀਆਂ 'ਚ ਬੈਠੇ ਸੀ ਵਿਚਾਰੇ ਬਜ਼ੁਰਗ ਸੀ, ਉਹਨਾਂ ਨੂੰ ਘੜੀਸ ਘੜੀਸ ਕੇ ਲੈ ਕੇ ਗਏ ਨੇ।
ਹੂੰ ਹੂੰ
ਪੰਜ ਬੰਦੇ ਸਾਡੇ ਇਹ ਚੱਕ ਕੇ ਲੈ ਗਏ ਉੱਧਰ, ਹਜੇ ਤੱਕ ਉਹ ਬੋਰੀਆਂ 'ਚ ਪਾ ਕੇ ਲੈ ਗਏ।
ਹੂੰ
ਪੰਜ ਬੰਦਿਆਂ ਦਾ ਸਾਡਾ ਪਤਾ ਨਹੀਂ ਲੱਗਿਆ ਜੀ ਕਿੱਥੇ ਨੇ
ਅੱਛਾ ਜੀ।
ਇਹ, ਪਤਾ ਨਹੀਂ ਕਿੱਥੇ ਲੈ ਗਏ ਇਹ। ਫਿਰ ਉਸ ਤੋਂ ਬਾਅਦ ਇੱਧਰ ਆਏ ਨੇ ਜੀ ਕਿਸਾਨਾਂ ਨਾਲ ਟਰਾਲੀ 'ਚ, ਜਿਹੜੇ ਕਿਸਾਨ ਟਰਾਲੀ 'ਚ ਬੈਠੇ ਸੀ ਬਜ਼ੁਰਗ ਸੀ, ਉਹਨਾਂ ਨੂੰ ਘੜੀਸ ਘੜੀਸ ਕੇ ਲੈ ਕੇ ਗਏ ਨੇ ਜੀ।
ਹੂੰ।
ਉਹਦੇ ਤੋਂ ਘੱਟ ਨਹੀਂ ਸੀ ਹੈਗਾ। ਤੁਸੀਂ ਅੱਗੇ ਵੇਖ ਸਕਦੇ ਹੋ ਵੀ ਕਿਵੇਂ ਸੌ ਤੋਂ ਵੱਧ ਮਸ਼ੀਨਰੀ ਨੁਕਸਾਨੀ ਗਈ ਹੈ, ਜਿਹਦੇ ਵਿੱਚ ਟਰੈਕਟਰਾਂ ਦੇ ਟਾਇਰਾਂ 'ਚ ਗੋਲੀਆਂ ਮਾਰੀਆਂ ਗਈਆਂ ਨੇ, ਟੈਂਕੀਆਂ ਦੇ ਤੇਲ ਡੋਲੇ ਗਏ ਨੇ। ਉਹ ਇਹ ਮਨਸਾ ਸੀ ਵੀ ਤੇਲ ਡੋਲ ਕੇ ਮਗਰੋਂ ਬੰਬ ਸੁੱਟ ਕੇ ਅੱਗ ਲਾਉਣ ਦੀ। ਸੋ ਜਿਵੇਂ ਇੱਕ ਸਾਡੇ ਨੌਜਵਾਨ ਦੇ ਸਿਰ 'ਚ ਵੀ ਗੋਲੀ ਮਾਰੀ ਏ, ਬਹੁਤ ਜ਼ਿਆਦਾ ਬੱਚੇ ਫੱਟੜ ਹੋਏ ਨੇ। ਇਹ ਬੜੀ ਦੁਖਦਾਈ ਘਟਨਾ ਹੈ। ਇਹ ਖੱਟੜ ਨੇ ਆਪਣੇ ਇਤਿਹਾਸ ਦੇ ਵਿੱਚ ਸਭ ਤੋਂ ਐਂ ਲੱਗਦਾ ਵੀ ਕਾਲਾ ਦਿਨ ਗਿਣਿਆ ਗਿਆ ਹੈ। ਇਹ ਇੱਕ ਬੜਾ ਜ਼ੁਲਮ ਹੋਇਆ ਪਰਜਾ ਦੇ ਉੱਤੇ। ਜਿਹੜੇ ਇਹ ਕਿਸਾਨ ਨੇ, ਸਿੱਖ ਕੌਮ ਹੈ, ਇਹ ਆਪਣੇ ਹੱਕਾਂ ਵਾਸਤੇ, ਇਨਸਾਫ ਵਾਸਤੇ ਆਪਣੇ ਹੱਕ ਲੈਣ ਦੀ ਚੱਲੀ ਏ। ਕੋਈ ਇਹ ਨਹੀਂ ਵੀ ਸਾਡੀ ਅੱਜ ਜਿੱਥੇ ਸਿੱਖਾਂ ਦੇ ਉੱਤੇ ਘੱਟ ਗਿਣਤੀ ਤੇ ਜ਼ੁਲਮ ਹੋ ਰਿਹਾ ਹੈ, ਇਹ ਆਪ ਆਮ ਕਿਸਾਨਾਂ ਨੂੰ ਇਹ ਗੱਲ ਆਪ ਹੀ ਚੇਤੇ ਕਰਾ ਰਹੇ ਨੇ ਵੀ ਘੱਟ ਗਿਣਤੀ ਤੇ ਜ਼ੁਲਮ ਹੋ ਰਿਹਾ ਤੇ ਸਿੱਖ ਰਾਜ ਦੀ ਗੱਲ ਹੁਣ ਘਰ ਘਰ ਚੱਲੇਗੀ। ਘਰ ਘਰ ਇਸ ਤਰ੍ਹਾਂ ਚੱਲੇਗੀ ਵੀ ਜਦੋਂ ਹੱਕ ਇਨਸਾਫ ਮੰਗਦਿਆਂ ਨੂੰ ਡਾਂਗਾਂ, ਗੋਲੀਆਂ, ਵਿਛਾੜਾਂ ਤੇ ਮਸ਼ੀਨਰੀ ਤੋੜੀ ਜਾ ਰਹੀ ਹੈ, ਤੇ ਹਰ ਇੱਕ ਪੰਜਾਬੀ ਦੇ ਅੰਦਰ ਇਹ ਗੱਲ ਆ ਰਹੀ ਹੈ ਵੀ ਅਸੀਂ ਗੁਲਾਮ ਆ।
ਤੇ ਨਾ ਬੰਦਿਆਂ ਨੂੰ ਚੁੱਕ ਹੀ ਲੈ ਗਏ, ਬੋਰੀਆਂ 'ਚ ਪਾ ਪਾ ਕੇ ਲਗਾਏ ਨੇ, ਪਤਾ ਨਹੀਂ ਉਹਨਾਂ ਦਾ ਕੀ ਹਾਲ ਹੋਇਆ ਹੋਊਗਾ, ਕਿੱਧਰ ਲਗਾਏ ਨੇ ਕਿੱਧਰ ਨਾ। ਤੇ ਜਿਹੜੇ ਗੋਲੀਆਂ ਇੱਥੇ ਮਾਰ ਕੇ ਸ਼ਹੀਦ ਕਰਕੇ, ਸਾਹਮਣੇ ਇੱਕ ਬੰਦਾ ਇੱਥੇ ਹੀ ਸ਼ਹੀਦ ਕਰ ਗਏ। ਦੂਜਿਆਂ ਦਾ ਸਾਨੂੰ ਪਤਾ ਨਹੀਂ ਹਜੇ ਕਿੱਥੇ ਆ ਕਿੱਥੇ ਨਾ, ਵਿਚਾਰਿਆਂ ਦਾ ਪਤਾ ਲੱਗੂਗਾ ਜਾ ਕੇ ਤਾਂ। ਇਹ ਬਹੁਤ ਵੱਡਾ ਜ਼ੁਲਮ ਹੋ ਗਿਆ ਇਹ, ਇਹਦੇ ਪਿੱਛੇ ਹੁਣ ਸਾਰਾ ਮੁਲਕ ਇਹ ਟਿਕ ਕੇ ਨਹੀਂ ਬੈਠੂਗਾ ਤੇ ਇਹਦਾ ਬਦਲਾ ਲੈਣਾ ਹੀ ਪਊਗਾ, ਬਦਲਾ ਲੈ ਕੇ ਛੱਡਾਂਗੇ।
ਆਪਣੇ ਮਤਲਬ ਕਿ ਪਹਿਲਾ ਅਟੈਕ ਤਾਂ ਉਹਨਾਂ ਨੇ ਕੀਤਾ ਸੀ, ਗੋਲਾ ਬਰੂਦ ਵੀ ਕੀਤਾ ਸੀ। ਉਦੋਂ ਬਾਅਦ ਜਦੋਂ ਵਾਹਵਾ ਟਾਈਮ ਉਹ ਹੋਈ ਗਿਆ, ਆਪਣੇ ਕੁਛ ਮੁੰਡੇ ਟਰਾਲੀਆਂ 'ਚ ਬਹਿ ਕੇ ਲੁੱਕ ਗਏ ਸੀਗੇ। ਫਿਰ ਉਹਨਾਂ ਨੇ ਜਦੋਂ ਉਹਨਾਂ ਨੂੰ ਟਰਾਲੀਆਂ 'ਚੋਂ ਬਾਹਰ ਕੱਢ ਕੇ ਉਹ ਚੁੱਕ ਕੇ ਲੈ ਗਏ, ਅਸੀਂ ਕੋਸ਼ਿਸ਼ ਕੀਤੀ ਉਹਨਾਂ ਨੂੰ ਛੁਡਾਉਣ ਦੀ। ਉਸ ਟਾਈਮ ਉਹਨਾਂ ਨੇ ਪੱਕੀਆਂ ਗੋਲੀਆਂ ਵੀ ਚਲਾਈਆਂ ਸੀ, ਕੱਚੀਆਂ ਵੀ ਚਲਾਈਆਂ ਸੀ।
ਤੁਹਾਡੇ ਕੀ ਲੱਗਿਆ ਜੀ?
ਮੇਰੇ ਕੱਚੀ ਗੋਲੀ ਲੱਗੀ ਸੀ।
ਅੱਛਾ ਜੀ।
ਹਾਂ।
ਆਹ ਦੇਖੋ, ਜਿਹੜੀਆਂ ਗੱਡੀਆਂ ਦੀ ਤੋੜ ਭੰਨ ਕੀਤੀ ਗਈ ਹੈ ਕਿ ਉਹ ਵੀ ਅਸੀਂ ਦਿਖਾਉਣ ਦੀ ਤੁਹਾਨੂੰ ਕੋਸ਼ਿਸ਼ ਕਰਾਂਗੇ ਕਿ ਇੱਥੋਂ ਦੇ ਜਿਹੜੇ ਨੁਕ- ਨੁਕਸਾਨ ਸੀ, ਉਹ ਕਿੰਨਾ ਨੁਕਸਾਨ ਕਰਕੇ ਗਏ ਹੋਏ ਨੇ। ਆਹ ਆਹ ਦੇਖੋ, ਜਿਹੜੇ ਇੱਥੇ ਕਿਸਾਨਾਂ ਵੱਲੋਂ ਕੁਛ ਵਹੀਕਲ ਖੜ੍ਹੇ ਕੀਤੇ ਗਏ ਸੀ ਕਿ ਆਪਣੀ ਸੁੱਖ ਸਹੂਲਤ ਵਾਸਤੇ, ਉਹਨਾਂ ਨੂੰ ਵੀ ਤੋੜਨ ਦੀ ਇਹਨਾਂ ਨੇ ਕੋਸ਼ਿਸ਼ ਕੀਤੀ ਗਈ ਹੈ ਕਿ ਮੂੰਹ ਬੋਲਦੀਆਂ ਤਸਵੀਰਾਂ ਨੇ ਕਿ ਕਿੰਨੀ ਭੰਨ ਤੋੜ ਕੀਤੀ ਗਈ ਹੈ। ਇੱਥੇ ਜੋ ਵੀ ਇੱਥੇ ਦੇ ਜਿਹੜੇ ਨੁਕਸਾਨ ਕੀਤਾ ਗਿਆ ਹੈਗਾ, ਕਿਸਾਨਾਂ ਦੇ ਟਰੈਕਟਰਾਂ ਦੀ ਤੋੜ ਭੰਨ ਕੀਤੀ ਗਈ ਹੈਗੀ। ਇਹ ਤੁਹਾਨੂੰ ਦਿਖਾਉਣ ਦੀ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਮੂੰਹ ਮੂੰਹ ਬੋਲਦੀਆਂ ਉਹ ਤਸਵੀਰਾਂ ਨੇ, ਕੱਲ੍ਹ ਦੇ ਹਾਲਾਤ ਨੇ ਜੋ ਇੱਥੇ ਆਪਣੇ ਖਨੌਰੀ ਬਾਰਡਰ 'ਤੇ ਹਰਿਆਣਾ ਵੱਲੋਂ ਕੀਤੇ ਗਏ ਨੇ ਕਿ ਇੱਥੋਂ ਦੇ ਜਿਹੜੇ ਹਾਲਾਤ ਨੇ, ਹਾਲਾਤ ਤੁਸੀਂ ਦੇਖ ਸਕਦੇ ਹੋ ਕਿ ਕਿੰਨੇ ਬੱਤਰ ਕੱਲ੍ਹ ਕਰਕੇ ਗਏ ਨੇ ਕਿ ਇੱਥੋਂ ਦੇ ਜੇ ਉਹ ਇੱਥੋਂ ਦੇ ਤੁਸੀਂ ਇਹ ਇਹ ਉਹ ਹਾਲਾਤ ਦੇਖਣ ਦੀ ਕੋਸ਼ਿਸ਼ ਕਰੋ ਕਿ ਕਿਉਂਕਿ ਕਿਸਾਨ ਤਾਂ ਆਪਣੇ ਮੰਗਾਂ ਵਾਸਤੇ ਆਇਆ ਸੀ, ਨਾ ਕਿ ਹਰਿਆਣਾ ਸਰਕਾਰ ਨਾਲ ਲੜਨ ਵਾਸਤੇ ਆਇਆ ਹੋਇਆ ਸੀ। ਤਾਂ ਉਹ ਦਿੱਲੀ ਜਾਣਾ ਚਾਹੁੰਦਾ ਸੀ, ਪਰ ਹਰਿਆਣਾ ਸਰਕਾਰ ਵੱਲੋਂ ਇਹਨਾਂ ਨੂੰ ਇੱਥੇ ਹੀ ਰੋਕਿਆ ਗਿਆ। ਤਾਂ ਕਿਸਾਨ ਆਪਣੀ ਸ਼ਾਂਤੀ ਨਾਲ ਬੈਠੇ ਸੀ, ਪਰ ਕੁਝ ਸ਼ਰਾਰਤੀ ਤੱਤਾਂ ਵੱਲੋਂ ਇਹਨਾਂ ਉੱਤੇ ਤਾਬੜਤੋੜ ਬੁਛਾਰਾਂ ਕੀਤੀਆਂ ਗਈਆਂ, ਜਿਹਨੇ ਤੁਸੀਂ ਇਹ ਦੇਖ ਸਕਦੇ ਹੋ ਕਿ ਇੱਥੋਂ ਦੇ ਜਿਹੜੇ ਹਾਲਾਤ ਸੀ ਉਹ ਕਿਸ ਤਰ੍ਹਾਂ ਦੇ ਬਣੇ ਹੋਏ ਸਨ। ਕਿ ਇਹਨਾਂ ਹਾਲਾਤਾਂ ਬਾਰੇ ਤੁਸੀਂ ਭਲੀ ਭਾਂਤੀ ਆਪੇ ਹੀ ਜਾਣੂ ਹੋ ਸਕਦੇ ਹੋ ਕਿ ਇੱਥੋਂ ਦੇ ਜਿਹੜੇ ਹਾਲਾਤ ਸੀ।
ਕੱਲ੍ਹ ਜਦੋਂ ਵੀ ਅਸੀਂ ਗਿਆਰਾਂ ਵਜੇ ਕਾਲ ਆਈ, ਸਾਡੇ ਸਾਡੇ ਸਾਰੇ ਆਗੂ ਅੱਗੇ ਚਲੇ ਗਏ, ਨਾਲ ਉਹਨਾਂ ਅਸੀਂ ਜਾ ਰਹੇ ਸੀਗੇ, ਉਹਨਾਂ ਨੇ ਬੰਬਬਾਰੀ ਕੀਤੀ, ਗੋਲੀਆਂ ਮਾਰੀਆਂ, ਸਾਡੇ ਗੋਲੇ ਮਾਰੇ ਤੇ ਆਪਣਾ ਪੰਜਾਬ 'ਚ ਆ ਕੇ ਮਾਰੀ, ਜਿਹੜੇ ਪੰਜਾਬ ਸਰਕਾਰ ਆਪਣੇ ਪੰਜਾਬ ਦਾ ਥਾਂ ਹੈ।
ਕਿਹੜੇ ਬਾਰਡਰ ਦੀ ਗੱਲ ਕਰ ਰਹੇ ਹੋ ਤੁਸੀਂ?
ਸ਼ੰਭੂ ਸ਼ੰਭੂ ਬਾਰਡਰ, ਸ਼ੰਭੂ ਬਾਰਡਰ 'ਤੇ।
ਅੱਛਾ, ਤੇ ਅੱਜ ਤੁਸੀਂ ਇੱਥੇ ਖਨੌਰੀ ਬਾਰਡਰ 'ਤੇ ਆਏ ਹੋ?
ਹਾਂਜੀ, ਅੱਜ ਖਨੌਰੀ ਬਾਰਡਰ ਆਏ ਜੀ। ਕੱਲ੍ਹ ਸਾਡੇ ਮੁੰਡੇ ਸ਼ਹੀਦ ਹੋ ਗਏ ਇੱਥੇ, ਉਹਨਾਂ ਕਰਕੇ ਅਸੀਂ ਇੱਥੇ ਆਏ ਹਾਂ ਜੀ ਅੱਜ।
ਅੱਛਾ ਜੀ, ਇਹ ਤੁਹਾਡੇ ਕੀ ਲੱਗਿਆ ਹੈਗਾ?
ਕੱਲ੍ਹ ਮੇਰੇ ਗੋਲੀ ਲੱਗੀ ਇੱਥੇ, ਚਾਰ ਟਾਂਕੇ ਲੱਗੇ ਨੇ।
ਅੱਛਾ।
ਮੈਂ ਉੱਥੋਂ ਬੈ- ਆਪਣੇ ਲੱਗੇ ਤੇ ਬਲੂਡ ਦੇ ਲੱਗੇ ਤੇ ਹਸਪਤਾਲ 'ਚ, ਉੱਥੋਂ ਟਾਂਕੇ ਲਵਾ ਕੇ ਉੱਥੇ ਫਿਰ ਲਿਆਂਦਾ ਜੀ ਮੈਨੂੰ।
ਜੋ ਕੱਲ੍ਹ ਹੋਇਆ ਉਹ ਬਹੁਤ ਮੰਦਭਾਗਾ ਤੇ ਮਾੜਾ ਹੋਇਆ, ਕਿਉਂਕਿ ਅਸੀਂ ਬੇਸ਼ੱਕ ਗਿਆਰਾਂ ਵਜੇ ਦਾ ਸਮਾਂ ਦਿੱਤਾ ਸੀਗਾ ਕਿ ਅਸੀਂ ਬਾਰਡਰ 'ਤੇ ਜਾਵਾਂਗੇ, ਪਰ ਜਦੋਂ ਸਰਕਾਰ ਨੇ ਸਾਨੂੰ ਮੀਟਿੰਗ ਦੇ ਦਿੱਤੀ ਇੱਕ ਪਾਸੇ ਤਾਂ ਕਿ ਅਸੀਂ ਤੁਹਾਡੇ ਨਾਲ ਮੀਟਿੰਗ ਕਰਨਾ ਚਾਹੁੰਦੇ ਹਾਂ, ਅਸੀਂ ਤੁਹਾਡੀਆਂ ਮੰਗਾਂ ਮੰਨਣੀਆਂ ਚਾਹੁੰਦੇ ਹਾਂ, ਮੰਗਾਂ ਮੰਨਣ ਦੀ ਬਜਾਏ ਦੂਜੇ ਪਾਸੇ ਸਾਡੇ 'ਤੇ ਐਡਾ ਵੱਡਾ ਤਸ਼ੱਦਦ ਢਾਹਿਆ ਕਿ ਸਾਡੇ ਗੋਲੀਆਂ ਚਲਾ ਕੇ ਸਾਡੇ ਸੈਂਕੜੇ ਟਰੈਕਟਰ ਭੰਨ ਕੇ ਤੇ ਸਾਡੇ ਇੱਕ ਨੌਜਵਾਨ ਨੂੰ ਸ਼ਹੀਦ ਵੀ ਕੀਤਾ, ਜਿਹਦੇ ਕਿ ਸਾਹਮਣੇ ਮੱਥੇ ਗੋਲੀ ਵੱਜੀ ਹੈ।
ਹੋਇਆ ਸਾਡੇ ਨਾਲ, ਸਾਡਾ ਇੱਕ ਜਵਾਨ ਸ਼ਹੀਦ ਹੋ ਗਿਆ ਇੱਥੇ। ਮਾਪਿਆਂ ਦਾ ਇੱਕ ਇਕਲੌਤਾ ਪੁੱਤ ਸੀ।
ਤੇ ਬਾਕੀ ਸਾਡੇ ਪੰਜਾਹ ਤੋਂ ਸੱਠ ਟਰੈਕਟਰ, ਟਰਾਲੀਆਂ, ਗੱਡੀਆਂ, ਬਹੁਤ ਜ਼ਿਆਦਾ ਨੁਕਸਾਨ ਕੀਤਾ ਜੀ ਉਧਰਲੀ ਗੌਰਮੈਂਟ ਨੇ ਤੇ ਬਹੁਤ ਜ਼ਿਆਦਾ ਗੁੰਡਾਗਰਦੀ ਹੋਈ ਸਾਡੇ ਨਾਲ।
ਵੀ ਬੱਚੇ ਨੂੰ ਉੱਚੀ ਆਵਾਜ਼ ਨਾਲ ਆਵਾਜ਼ ਨਹੀਂ ਕੱਢੀ, ਕਿਸੇ ਨੂੰ ਲਲਕਾਰੇ ਨੇ ਮਾਰੇ, ਕਿੱਥੇ ਤੂੰ ਕੁਝ ਬੋਲੇ, ਜਿੱਥੇ ਬਿਠਾਇਆ ਨੇ ਬੈਠੇ ਨੇ ਉੱਥੇ ਅਨੁਸ਼ਾਸਨ 'ਚ ਰਹੇ ਨੇ ਲੋਕ। ਲੇਕਿਨ ਇਹਨਾਂ ਨੇ ਪਤਾ ਨੀ ਕੀ ਸੋਚਿਆ ਸੀ ਵੀ ਅਸੀਂ ਤਾਂ ਇਹ ਗੱਲ ਕਰਨੀ ਨਹੀਂ। ਨਾਲੇ ਕਿਹੜੀ ਸੜਕ ਇਹਨਾਂ ਦੇ ਘਰਦਿਆਂ ਦੀ ਹੈ? ਸੜਕ ਤਾਂ ਸਾਂਝੀ ਸੜਕ ਹੈ, ਸ਼ੇਰ ਸਾਹਿਬ ਸ਼ੁਰੂ ਟਾਈਮ ਦੀ ਇਹ ਸੜਕਾਂ ਬਣੀਆਂ ਹੋਈਆਂ, ਜਿਹੜੀਆਂ ਪਹਿਲਾਂ ਕਰਨਾਲ ਨੂੰ ਸੜਕ ਹੈ, ਦੂਜੀ ਇਹ ਸੜਕ ਆ ਜਾਂਦੀ ਸਾਡੀ, ਇਹ ਜਿੰਨਾਂ ਦੀ ਸੜਕਾਂ ਨੇ, ਇਹਨਾਂ ਨੂੰ ਵੀ ਰੋਕ ਕੇ ਬਹਿ ਕੇ ਦੱਸੋ ਅਸੀਂ ਕਿਹੜੇ ਥਾਂ ਜਾ ਸਕਦੇ ਹਾਂ? ਹਾਂਜੀ, ਜੋ ਕੋਈ ਬੁੱਢਾ ਨਹੀਂ ਵੇਖਿਆ, ਕੋਈ ਜਵਾਨ ਨਹੀਂ ਦੇਖਿਆ, ਕੋਈ ਉਹਨਾਂ ਨੇ ਇਹ ਨਹੀਂ ਵੇਖਿਆ ਕੋਈ ਧੀ ਭੈਣ ਵੀ ਹੈਗੀ ਹੈ।
ਨਾਲੇ ਸ਼ਾਂਤਮਈ।
ਦੇ ਅੰਮ੍ਰਿਤਸਰ ਦੇ ਟਰੈਕਟਰ ਸੀਗੇ।
ਠੀਕ ਹੈ। ਅੱਛਾ, ਕੀ ਹਾਲਾਤ ਸੀ ਕੱਲ ਦੇ?
ਬਾਈ ਜੀ, ਕੱਲ ਮੈਂ ਇੱਥੇ ਐਸੇ ਟਰੈਕਟਰ ਦੇ ਵਿੱਚ ਹੀ ਅਸੀਂ ਬੈਠੇ ਪਿੱਛੇ ਚਾਹ ਪੀ ਜਾਂਦੇ ਸੀਗੇ, ਇੱਕੋ ਦਮ ਉਹਨਾਂ ਨੇ ਸਡਨਲੀ ਅਟੈਕ ਕੀਤਾ। ਦੋ ਸੌ ਦੇ ਕਰੀਬ ਉਹਨਾਂ ਦੇ ਮੁਲਾਜ਼ਮ ਆ ਜਿਹੜੇ ਇੱਕੋ ਦਮ ਸਡਨਲੀ ਆਏ ਆ। ਉਹਨਾਂ ਨੇ ਜਦੋਂ ਹੀ ਮਤਲਬ ਸ਼ਰੇ ਸ਼ਰਿਆਂ ਵਾਲੇ ਬੰਬ ਤੇ ਦੂਜੇ ਅ, ਅਥਰੂ ਗੈਸ ਵਾਲੀਆਂ ਤੇ ਸਿੱਧੇ ਫਾਇਰਿੰਗ ਸ਼ੁਰੂ ਕੀਤੀ ਤੇ ਸਾਰੇ ਲੋਕ ਨਾ ਪਿੱਛੇ ਨੂੰ ਜਾ ਵੜੇ। ਪਿੱਛੇ ਜੋ ਉਹ welcome to Punjab ਵਾਲਾ ਬੋਰਡ ਦਿਸੀ ਜਾਂਦੇ ਆਪਾਂ ਨੂੰ, ਤੇ ਉਹ ਪੰਜਾਬ ਦੇ ਹੱਦ ਦੇ ਵਿੱਚ ਲੱਗਿਆ ਹੋਇਆ, ਆਹ ਹੱਦ ਪੰਜਾਬ ਦੀ ਆ। ਇਹ ਤੋਂ ਗਾਂਹ ਤੱਕ ਉਹਨਾਂ ਨੇ ਵੀ ਸਾਰੇ ਬੰਦਿਆਂ ਨੂੰ ਪਿੱਛੇ ਧੱਕ ਕੇ ਲੈ ਗਏ ਤੇ ਉਹਨਾਂ ਦੇ ਅੱਧੇ ਜਵਾਨ ਆ ਜਿਹੜੇ ਇੱਥੇ ਉਹ ਤੋੜ ਮ- ਤੋੜ ਫੋੜ ਕਰਨ ਲੱਗ ਗਏ। ਆ ਤੁਸੀਂ ਦੇਖ ਸਕਦੇ ਹੋ, ਆ ਆ ਜਿਵੇਂ ਟਰੈਕਟਰ ਆ, ਸਾਰਾ ਕੁਛ ਨਹੀਂ ਛੱਡਿਆ ਇਹਨਾਂ ਦਾ। ਉਹ ਜਾਂਦੇ ਹੋਏ ਇੱਥੋਂ ਦੀ ਸਾਡੀ ਨੂਨ ਦੀਆਂ ਥੈਲੀਆਂ ਪਈਆਂ ਸੀ, ਸਾਡਾ ਰਾਸ਼ਨ ਪਿਆ ਸੀ, ਖੰਡ ਕਈਆਂ 'ਚ ਖੰਡ ਪਾਈ ਆ, ਕਈਆਂ ਇਹਦੇ 'ਚ ਦੇਖ ਸਕਦੇ ਹੋ ਲੂਣ ਦੀ ਥੈਲੀ ਆ ਆਹੀ ਆਹੀ ਪਈ ਆ, ਥੱਲਿਓਂ ਚੱਕੀ ਆ ਅਸੀਂ। ਆ ਲੂਣ ਇਹ ਤੁਸੀਂ ਦੇਖ ਸਕਦੇ ਹੋ ਵਿੱਚ ਟੈਂਕੀਆਂ ਦੇ ਪਾਤਾ ਸਾਰਾ, ਸਾਰੇ ਟਰੈਕਟਰਾਂ ਦਾ ਤੇਲ ਡੋਲ ਗਿਆ, ਟੈਂਕੀਆਂ 'ਚ ਮਾਰ ਗਿਆ ਬੁਲਟ ਤੇ ਬੁਲਟ ਸਿੱਧੀ ਸਿਰ 'ਚ ਗੋਲੀ ਮਾਰੀ ਆ, ਸਾਡੀ ਅੱਖਾਂ ਦੇ ਸਾਹਮਣੇ ਮਾਰੀ ਆ, ਅਸੀਂ ਚੱਕ ਕੇ ਲਏ।
ਲਾ- ਲਾ- ਲਾਪਤਾ ਵੀ ਹੋਏ ਨੇ ਕੁਛ?
ਹਾਂਜੀ, ਮਤਲਬ ਹਜੇ ਉਪਚਾਰਕ ਤੌਰ ਤੇ ਨਹੀਂ ਪਤਾ ਕਿੰਨੀ ਗਿਣਤੀ ਆ ਲਾਪਤਾ ਦੀ, ਪਰ ਇੱਥੋਂ ਮੈਂ ਆਪ ਵੇਖਿਆ ਇੱਥੋਂ ਕਿਸਾਨਾਂ ਨੂੰ ਬੋਰੀਆਂ ਦੇ ਵਿੱਚ ਪਾ ਕੇ ਇੱਥੋਂ ਚੱਕ ਕੇ ਲੈ ਜਾਂਦੇ ਹੋਏ। ਹਾਂ, ਮੈਂ ਨਾ ਐਸੇ ਟਰਾਲੀ ਚੋਂ, ਐਸੇ ਟਰਾਲੀ ਦੇ ਵਿੱਚ ਬੈਠੇ ਸੀ ਅਸੀਂ ਇੱਥੋਂ, ਫਿਰ ਖੇਤਾਂ ਨੂੰ ਜੋ ਮੈਂ ਭੱਜਿਆ, ਉੱਥੇ ਜਾ ਕੇ ਮੈਂ ਵੀਡੀਓ ਬਣਾਉਣ ਦੀ ਵੀ ਕੋਸ਼ਿਸ਼ ਕੀਤੀ ਆ, ਪ੍ਰੋਪਰ ਕਲੀਅਰ ਤਾਂ ਨਹੀਂ ਬਣੀ, ਪਰ ਇਹਨਾਂ ਨੇ ਸਾਰਾ ਕੁਝ ਕਰਦੇ ਉੱਥੇ ਸਾਫ਼ ਦਿਖਾਈ ਦੇ ਰਹੇ ਸੀ ਮੈਨੂੰ ਅੱਖਾਂ ਨਾਲ। ਬਹੁਤ ਜ਼ਿਆਦਾ ਸੱਠ ਸੱਤਰ ਹਜ਼ਾਰ ਤੋਂ ਲੈ ਕੇ ਲੱਖ ਬੰਦੇ ਤੱਕ ਇੱਥੇ ਪਹੁੰਚਿਆ ਹੋਇਆ ਸੀਗਾ ਬਾਰਡਰ ਤੇ। ਤੇ ਪਹਿਲਾਂ ਉਹਨਾਂ ਨੇ ਸਾਡੇ ਜਿਹੜੇ ਨੌਜਵਾਨਾਂ ਨੂੰ ਉਕਸਾਉਣਾ ਸ਼ੁਰੂ ਕੀਤਾ, ਫਿਰ ਉਹਨਾਂ ਨੇ ਵਾਟਰ ਕੈਨਨ ਰਾਹੀਂ ਪਾਣੀ ਛੱਡਿਆ ਤੇ ਇਹ ਤੋਂ ਬਾਅਦ ਉਹਨਾਂ ਨੇ ਸਿੱਧੇ ਫਾਇਰ ਮਾਰਨੇ ਸ਼ੁਰੂ ਕਰਤੇ, ਜਿਹਦੇ ਕਰਕੇ ਸਾਡਾ ਇੱਕ ਨੌਜਵਾਨ ਸ਼ਹੀਦ ਹੋ ਗਿਆ। ਪੰਜ
ਲੱਗੇ ਨੇ, ਸਰਲੇ ਵਾਲੇ ਪੇਸ਼ੈਂਟ ਨੇ, ਸਰਲੇ ਲੱਗੇ ਨੇ ਬਾਹਾਂ 'ਤੇ, ਗਰਦਨ 'ਤੇ, ਅਤੇ ਕੰਨਾਂ ਤੋਂ ਨਹੀਂ ਸੁਣਦਾ, ਧੂੰਏ ਕਰਕੇ ਅੱਖਾਂ ਖਰਾਬ ਹੋਈਆਂ ਨੇ। ਕਾਫੀ ਪੇਸ਼ ਪੇਸ਼ੈਂਟ ਹੈਗੇ ਅੱਖਾਂ ਦੇ, ਅੱਖਾਂ ਦੇ ਪੇਸ਼ੈਂਟ ਨੇ ਜ਼ਿਆਦਾ, ਅਤੇ ਕੁਛ ਸਰਲੇ ਲੱਗੇ ਹੋਏ ਵੀ ਬਹੁਤ ਕਾਫੀ ਨੇ। ਇੱਕ ਮੁੰਡੇ ਦੇ ਗਰਦਨ 'ਤੇ ਲੱਗਿਆ ਹੋਇਆ ਅਤੇ ਡੂੰਘਾ ਜ਼ਿਆਦਾ, ਅਤੇ ਉਹਨੂੰ ਰਜਿੰਦਰਾ ਭੇਜਿਆ ਜੀ।